ਤੁਹਾਡੀ ਕੀ ਲੱਗਦਾ ਮਾਈਡ ਹੋ ਕੇ ਤਰਦੀ ਸਭ ਕੁਝ ਸੰਭਰ ਰੱਖੀ ਨੇ ਸਭ ਕੁਝ ਚਲਦਾ ਰਹੇਗਾ ਹਾਂ ਕਿਤੇ ਨੀਆਂ ਵੀ ਬੈਂਦੀਆਂ ਸਭ ਕੁਝ ਹੋ ਰਿਹਾ ਔਰ ਉਹ ਪੰਜ ਤਰਪਾਲ ਇੱਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਤੇ ਤਰਪਾਲ ਦੇ ਵਿੱਚ ਪਿੰਨੀਆਂ ਤੁਸੀਂ ਮੱਖੀਆਂ ਦੇਖ ਸਕਦੇ ਆ ਇਦਾਂ ਹੀ ਮੱਖੀਆਂ ਦੀ ਭੰਮਾਰ ਆਓ ਦੇਖੋ ਤੇ ਕੱਪੜੇ ਵੀ ਜਿਹੜੇ ਆ ਇਦਾਂ ਹੀ ਤਰਪਾਲ ਸੁੱਕਣੇ ਪਾਏ ਹੋਇਆ ਇਹ ਚੀਜ਼ਾਂ ਠੀਕ ਕਰਨੀਆਂ ਚਾਹੀਦੀਆਂ ਸਈ ਜਿਹੜੇ ਬੱਚੇ ਆ ਉਹ ਵੀ ਤਾਂ ਸਾਡੇ ਹੀ ਆ ਜਿਹੜੇ ਖਾਂਦੇ ਆ ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀਆਂ ਉਹ ਕਿੰਨੀਆਂ ਆ ਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋ ਨਾ ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ ਵੱਡੇ ਵੱਡੇ ਬਡੇਰੀ ਉਮਰ ਦੇ ਉਹਨੂੰ ਬੱਚੇ ਹੀ ਖਾਂਦੇ ਆ ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬਹੁਤਾ ਸਿਰ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹਨ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਨਹੀਂ ਬਾਤਾਂ ਚੱਲ ਰਹੀਆਂ ਆਪਾਂ ਤਕਰੀਬਾਂ ਦੇ ਬੱਚੇ ਤੇ ਤੂੰ ਮਾਰਨ ਕਿੱਤਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੂੰ ਸੋ ਅੱਜ ਇਹਨੂੰ ਇਹ ਜੋ ਮਰਜੀ ਕਹਿੰਦਾ ਆ ਤੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ ਪਿੰਨੀਆਂ ਦੇ ਵੀ ਲੈ ਲਏ ਸੈਂਪਲ ਗੋੜ ਜਿਹੜਾ ਇਹ ਗੋੜ ਨੇ ਬਾਥਰੂਮ 'ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ 'ਚ ਉਹ ਲੈ ਲਿਆ ਤੇ ਤੇ ਬਾਥਰੂਮ 'ਚ ਜਿਹੜਾ ਗੋੜਾ ਆ ਦੇਖੋ ਤੁਸੀਂ ਨਹੀਂ ਬਾਥਰੂਮ 'ਚ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਆਇਆ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇੱਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੋੜਾ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੂ ਗਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਡਿਆਂ ਦੇ ਵਿੱਚੋਂ ਲੈਣੇ ਆ ਕੀਰਤੀ ਨਗਰ ਚ ਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਕੱਲਾ ਪਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇੱਕ ਇਹਦਾ ਸਜਾ ਕੀ ਨੂੰ ਮਿਲਦੀ ਮੰਤਵ ਇਹ ਹੈ ਪਈ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਜਰੂਰ ਕਾਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਠੀਕ ਕਰ ਲੈਣ ਅਸੀਂ ਕਦਾ ਵੀ ਨਹੀਂ ਚਾਹੁੰਦੇ ਕਦੀ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਨ ਮਿਲੇ ਨਾਲ ਇਹ ਨਹੀਂ ਅਸੀਂ ਚਾਹੁੰਦੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫੇਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ ਬਸ ਕੁੱਲ ਮਿਲਾ ਕੇ ਮਿਸ਼ਨ ਤਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ ਜਿਹੜੇ ਹੁਣ ਫੇਰ ਕੋਈ ਮੈਨ ਪੇਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਛ ਸੋ ਇਹ ਕੁਛ ਨਹੀਂ ਏਦਾਂ ਦੀ ਗੱਲ ਅਸੀਂ ਚਾਹੁੰਦੇ ਭਈ ਜਿਹੜਾ ਐਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ ਉਹਨੂੰ ਏਦਾਂ ਦੇਖਣਾ ਚਾਹੀਦਾ ਨਾ ਉਹ ਇਹਦਾ ਜੁਪੀ ਦਾ ਦੇਖਣਾ ਚਾਹੀਦਾ ਨਾ ਉਹ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਭਈ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਆ ਜਿਹੜਾ ਜ਼ਹਿਰ ਖਿੜਾ ਰਿਆ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਇਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਸ਼ੁਕਰੀਆ ਥੈਂਕ ਯੂ ਦੁਕਾਨ ਵਾਲੇ ਜੋ ਹੱਥ ਲਾਇਆ ਉਸ ਨੂੰ ਵਾਪਸ ਕਰ ਦਾਨ ਕਿਸ ਕੀ ਖਿਆਨਾ ਨਾ ਦੁਕਾਨ ਖੁਸ਼ੀ ਨਾਮ ਪਾਲ ਜੀ ਕੋਲ ਤੇ ਖੁਸ਼ੀ ਨਾਮ ਪਾਲ ਜੀ ਕਿੱਥੇ ਕੰਮ ਕਰਤੇ ਆਂ ਉਹ ਸ਼ਾਲਾ ਅਗੰਤਰਾ ਕੋਲ ਕੋਮ ਸ਼ਾਲਾ ਬਾਜ਼ਾਰ ਮੈਂ ਆਉਂਦਾ ਉਹ ਸ਼ਾਲਾ ਬਾਜ਼ਾਰ ਮੈਂ ਕੌਣ ਹੈ ਖੁਸ਼ੀ ਨਾਮ ਪਾਲ ਦੁਕਾਨ ਖੁਸ਼ੀ ਨਾਮ ਪਾਲ ਜੀ ਹਾਂ ਜੀ ਉਹ ਇੰਨਾ ਗੰਦਾ ਕੋੜ ਵੇਚਦਾ

तेई कल तू तो, तो, तू तो ना, नहीं, नहीं नहीं तो पहले नहीं कल मैंने था मैं गांव से ताजी सू आया तेरे को इस चीज का फिकर है ते जो तू तेरे को अगर कोई दूसरा करता है तो तेरे को अधिकार देना वो बाबू मैं ये नहीं गलती बाबू जी नहीं नहीं मेरे काम मत अगर हाथ एक मिनट एक मिनट मेरी बात सुन अगर तेरा गंदा काम देख के कोई बंदा कहे कि हमने भी गंदा करना है दूसरे को अलाउ कर दें हम वो नहीं करे हमारे करे मतलब न होगी उसको भी चेतावनी हो इसको काम कर रहे हैं बना रहे हैं बताओ ये यहाँ पे सुनील गुप्ता है सुनील गुप्ता है, है। कहाँ पर है वो ये खालसा स्कूल के पास रहता है खालसा स्कूल के पास रहता है एक बंदा यहाँ पर रहता है उन लोग भी डर होना चाहिए ना ठीक करेंगे हाँ उनको भी डर ठीक करेंगे एक दिन में नहीं ठीक होगा तेरे को भी ठीक करने का टाइम लगेगा हमको ठीक हो गया एक दिन में नहीं ठीक होगा ठीक हो गया अगले मौका अगर आप ठीक करो ना, तो हम आपकी अच्छा काम की प्रेरणा करें पहले आपके ना, आ आ ना एक वादा कर रहे हैं आपको तो ऐसा चीज़? नहीं गंदा काम होता है पहले हमसे सीखो फूड सेफ्टी वालों से पूछो कैसे काम करना तो भुण है घर से कोई नहीं सीख के आता है आ, हमने सीखा है ना कोई आपने कोई चीज सीखी है ना किसी से गाड़ी चलानी भी किसी ने सिखाई है ना तो आप अपने गुरु आप ही बन गया गुरु नहीं आप कैसे आप आप गुरु आपने कहा से सीखा आप काम कहाँ से सीखा मैं क्या मैंने मेरे से कहा सीखा तू मैं ऐसा करता हूँ काम उन्हें ही मैंने सिंह नहीं पता था हम लोग भाई में हाँ। पता लगा हाँ। नहीं नहीं पता हम लोग हाँ। तो हम लोग सबसे तो पहले जे गुड़ ऐसा रखना किसी ने सिखाया नहीं तो गलती हम लोग की है तो तुम्हारी गलती है हाँ। तो फिर पूछ लेता ना पहले चलिए करो जो कोई काम करना हो तो पहले उसका सीखो ना कैसे करना है के लिए हम तो गलती मानते हैं अंदा ये गलती नहीं होगा हम लोगों से सफाई हर चीज बनेगी है ना तो यही तो हम चाहते हैं सफाई हैं हम तो ये कहते हैं कि जहाँ तक भी है पहले ही बंदे ठीक कर ले आपके काम हमारे जाने से पहले कर ले इतना देर हो गई हमारी इतनी वीडियो आ रही है हवाई रहना तेरे पास देखते हैं देखते है ना आप ਹਾਂ ਬੋ ਜਾ ਰਹੀ ਤੇ ਗਾਇਸ ਹੈ ਕੀ ਹੈ ਇਹ ਤੁਹਾਨੂੰ ਦਿਖਾ ਦੇ ਤੁਹਾਨੂੰ ਦਿਖਾ ਦੇ ਦੇਖੋ ਤੂੰ ਮਤਲਬ ਕਿੰਨੇ ਕਿੱਥੇ ਵੇਚਣਾ ਹੁੰਦਾ ਪਿੰਗਾਂ ਬਾਜ਼ਾਰ ਹੈ ਹੈ ਕਿੱਥੇ ਦੁਕਾਨਾਂ ਮੈਂ ਕਿਹੜੀ ਕਿਹੜੀ ਦੁਕਾਨਾਂ ਤੋਂ ਵੇਚਦਾ ਜਿਹੜੀ ਲੈਂਦਾ ਕਿੱਥੋਂ ਖਰੀਦਦਾ ਹੈ ਕਿੰਨੇ ਕੀ ਹਾਲਤ ਆਦਾ ਹੈ ਲੁਧਿਆਣਾ ਤੋਂ ਹਾਂ ਆ ਇਹਦੇ ਸੀਲ ਦਾ ਵੀ ਸੈਂਪਲ ਲਓ ਲਾਇਸੈਂਸ ਬਣਿਆ ਤੇਰਾ اچھا ਤੂੰ ਇੱਕ ਵਾਰ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਮਤਲਬ ਪਾਪ ਜਾਦਾ ਰਹੇ गलती हो गया तो नहीं नहीं मतलब आप रो रहा हूँ कि बाप नहीं है माता नहीं है आप कोई मतलब उसका मतलब ये कि ऐसा गंदा काम करो नहीं हम नहीं करेंगे बाप जी हम माफ कर दीजिए आज इसके बाद हम करें नहीं, नहीं, नहीं अब मेरे माँ बाप नहीं है बाप मेरे भी नहीं एक मेरी मेरी बात सुनो मेरे इमोशनली ना ब्लैकमेल कर इमोशनली ऐसे भावुक हो के नहीं मेरे माँ बाप नहीं मैं लोगों को जहर खिला दूं हैं मेरे है नहीं है माता पिता किसके जहां कितनों को पूछ उनके माँ बाप नहीं है तो समाज को तो मार देंगे वो नहीं अंदर से पछतावा हो रहा है आपको उद्दा मक्खियां गंद तू खड़ा रहे हैं तेरे को पछतावा है कोई तो। पछतावा हो रहा है बस भाई आगे से बढ़िया काम करना काम होगा हमसे लाइसेंस और ऐसे नहीं तेरे को बनाना सफाई ਆਹ ਤਾਂ ਹੁੰਦਾ ਅਗਲੇ ਟੋਟੇ ਦੇ ਵਿੱਚ ਮੋਗਾ ਪੂਰੀਆਂ ਵਾਂਗ ਦੇਖੀ ਬਹੁਤ ਸੁਆਹ ਬਣਾਉਣ ਲਈ ਇਹ ਵਰਤਦਾ ਤੇ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਦੇਖੋ ਆ ਦੇਖੋ ਆਹ ਆਹ ਮੱਖੀਆਂ ਸਾਰੀਆਂ ਇੱਧਰ ਬੰਨ੍ਹਾ ਇਹ ਲਾਏ ਇਹ ਨਾਲ ਜਾਲੀ ਲਗਾएंगे ਬਾਉਜੀ ਸਭ ਖੁਸ਼ ਕਰਨਗੇ ਬਹੁਤ ਸਾਰਾ ਚੋਣੇ ਤੁਰੀ ਆਹ ਆਹ ਤਾਂ ਦੇਖੋ ਨੰਬਰ ਕਿਹੜਾ ਹੈ ਇਸ ਦਾ ਨੰਬਰ ਲਿੰਕ ਦਵਾਂਗਾ ਨੰਬਰ ਕਿੰਨੇ ਕਹਿੰਦਾ ਨੰਬਰ ਬਣਾ ਬਣਾ ਲਿੰਕ ਨੰਬਰ ਬਣਾ ਦਿਂ ਕਰਾਂ ਚਲੋ ਆਪਣਾ 43 46 ਕਿੰਨਾ ਹੈ ਕਿੰਨਾ ਹੈ ਚਲੋ 12 12 ਨੰਬਰ ਆਹ ਵੇਹ ਨੰਬਰ ਆਹ ਵੇਹ ਵਾਰ ਚੱਕ ਕੇ ਤਵਾ ਪਾਸੇ ਲਿਆ ਲਾ ਪ੍ਰੋਫੈਸਰ ਹਾਂ ਸੈਂਟਰੀ ਹਾਂ ਸੈਂਟਰਾ ਗੁੜ ਕਿਹੜਾ ਲਿਆ ਹਾਂ ਹਾਂ ਨਹੀਂ ਕਿੱਥੇ ਰੱਖ ਹੇਠ ਰੱਖ ਹੇਠ ਰੱਖ ਇਹ ਗੁੜ ਇਹ ਗੁੜ Ориਜੀਨਲ ਕਲਰ ਹੈਗਾ ਤੂੰ ਗੁੜ ਕਿੱਥੋਂ ਖਰੀਦਿਆ ਬਈ ਰਾਮੂ ਹਾਂਜੀ ਇਹ ਗੁੜ ਲੈ ਜਾਂਦੇ ਹਾਂ ਤੂੰ ਰਾਮ ਬਾਪ ਤੋਂ ਪਤਾ ਕਰੋ ਰਾਮ ਬਾਥਰੂਮ ਦੇ ਵਿੱਚ ਮਿਲਿਆ ਇੱਕ ਉਹੀ ਘੋੜਾ ਜਿਹੜਾ ਨੇ ਕੋਲਿਆ ਹੋਇਆ ਡਿਜ਼ੋਲਵ ਕੀਤਾ ਹੋਇਆ ਇਹਦੀਆਂ ਇਹਨੇ ਪਿੰਨੀਆਂ ਬਣਾਉਣੀਆਂ ਇਹ ਇਹ ਕੁਛ ਨਹੀਂ ਹਨ ਤੁਹਾਨੂੰ ਦੇਖਣ ਵਾਲੇ ਨੂੰ ਮੈਂ ਤਾਂ ਦਿਖਾਇਆ ਤੇ نیچے ਬੈਠਾ ਹੋਇਆ ਘੋੜਾ ਇਹੀ ਆ ਤਾ ਦੇਖੋ ਇਹ ਇਹ ਆਹਾ ਇਹ ਉਹੀ ਘੋੜਾ ਹੈ ਮਤਲਬ ਕਿੰਨਾ ਕ ਹਾਈਜੀਨ ਦਾ ਖਿਆਲ ਰੱਖਦੇ ਇਹ ਜਿਹੜੇ ਲੋਕ ਇਦਾਂ ਦਾ ਸਵਾਲ ਕਰਦੇ ਆ ਨਾ ਪੇ ਤੁਸੀਂ ਪ੍ਰਵਾਸੀ ਦੂਜਿਆਂ ਦਾ ਲਾਈਫ ਤਾਂ ਵੀ ਆਉਂਦਾ ਆਹ ਬਲਾ ਉਹਨਾਂ ਬੱਚਿਆਂ ਨੂੰ ਜਾਂ ਲਿਆ ਲਿਆ ਦਵਾਦਾਰੋ ਜਲ ਏ ਕਿੰਜੋ ਤੁਮਰ ਕਿੰਨੇ ਆ ਤੇਰੇ ਮੇਰੇ 15 15 ਸਾਲ ਤੇਰੇ ਕਿੰਨੇ ਆ 18 18 ਆ ਨਹੀਂ ਲਿਆ ਤੇਰੇ ਕੋ ਪ੍ਰੂਫ ਹੈਗਾ ਨਾ ਕੱਢਦਾ ਚਲ ਸਾਰੇ ਚੱਕੋ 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 ਮੱਖੀਆਂ ਵੀ ਬਿੰਦੀਆਂ ਸਭ ਕੁਝ ਹੋ ਰਿਹਾ ਔਰ ਉਹ ਪੰਜ ਤਰਪਾਲ ਇਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਤੇ ਤਰਪਾਲ ਦੇ ਵਿੱਚ ਪਿੰਨੀਆਂ ਤੁਸੀਂ ਮੱਖੀਆਂ ਦੇਖ ਸਕਦੇ ਆ ਇਦਾਂ ਹੀ ਮੱਖੀਆਂ ਦੀ ਭੰਮਾਰ ਆਓ ਦੇਖੋ कपड़े भी जरपाल सुखने ठीक कर पछतावा हुआ जी अच्छी बात कोई गलती करता है ना जो सुबह का भूला शाम को घर आ जाए ना उसका भूला नहीं करना अगर तू सही काम कर रहे काम नहीं कर रहा सही कर रहे हैं हमारे लिए सही कर रहे हैं हमार, ना हमारे लिए हमारे बच्चे हैं सभी हमारे बच्चे भी है आपके जुगर आपके हमारा तो पंजाबी जुगे ऐसा गंदा काम करेंगे नहीं नहीं हम कहेंगे नहीं नहीं गलत काम कर रहे हैं उसको भी ठीक कर आप सही कर रहे हैं हम आप सही करेंगे काम भी बढ़िया आपको पछतावा हुआ है मैंने देखा बच्चा हुआ आप बहुत सही आदमी है आप हमको हां बल्ले बल्ले बोल दिया इसको बढ़िया कर लो हम फिर जाकर करने आएंगे सुधार और ऐसे ही लोगों को बताएंगे कि ये काम इसने सुधार कर लिया हां